ਅੰਮ੍ਰਿਤਸਰ ਸ਼ਹਿਰ ਦੇ ਰਾਮਤੀਰਥ ਰੋਡ ਤੇ ਸਥਿਤ ਮਧੂਬਨ ਸੁਧਾਰ ਕਲੋਨੀ ਦੇ ਸਮੂਹਕ ਭਾਈਚਾਰੇ ਵੱਲੋਂ ਕਲੋਨੀ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਰਾਮਤੀਰਥ ਰੋਡ ਤੇ ਸਥਿਤ ਮਧੂਬਨ ਕਲੋਨੀ ਦੇ ਸਾਰੇ ਵਾਸੀਆਂ ਨੇ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਲਈ ਕਲੋਨੀ ਵਾਸੀਆਂ ਦੇ ਸਹਿਯੋਗ ਨਾਲ ਅਤੇ ਮਧੂਬਨ ਸੁਧਾਰ ਕਮੇਟੀ ਦੇ ਪ੍ਰਧਾਨ ਅਤੇ ਕਮੇਟੀ ਦੇ ਜਨਰਲ ਸਕੱਤਰ ਅਮੋਲਕ ਸਿੰਘ ਦੀ ਰਹਿਨੁਮਾਈ ਹੇਠ ਸ੍ਰੀ ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਕਰਵਾਏ ਗਏ ਅਤੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ ਅਤੇ ਭੋਗ ਪੈਣ ਉਪਰੰਤ ਲੰਗਰ ਅਤੁੱਟ ਵਰਤਾਇਆ ਗਿਆ। ਅਤੇ ਜਦੋਂ ਇਸ ਸੰਬੰਧੀ ਜਨਰਲ ਸਕੱਤਰ ਅਮੋਲਕ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ
ਪਾਠ ਸਾਹਿਬ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਕਰਾਇਆ ਜੀ।
ਅੱਛਾ, ਇਹ ਹਰ ਸਾਲ ਕਰਾਉਂਦੇ ਕਿ ਜਾਂ ਪਹਿਲੀ ਵਾਰੀ ਕਰਾਇਆ?
ਨਹੀਂ ਜੀ, ਅਸੀਂ ਘੱਟ ਤੋਂ ਘੱਟ 4-5 ਸਾਲ ਤੋਂ ਲਗਾਤਾਰ ਅਸੀਂ ਹਰ ਵਾਰੀ ਮਨਾਉਂਦੇ ਹਾਂ। ਕਈ ਵਾਰੀ ਤੇ ਜਿੱਦਣ ਪੂਰੀ ਤਰੀਕ ਹੁੰਦੀ ਹੈ ਉਸ ਦਿਨ ਮਨਾਉਂਦੇ ਹਾਂ, ਤੇ ਕਈ ਵਾਰੀ ਕਿਉਂਕਿ ਇਸ ਤਰੀਕ ਨੂੰ ਜਿਸ ਤਰ੍ਹਾਂ 5 ਤਰੀਕ ਸੀ ਤੇ 5 ਤਰੀਕ ਵਾਲੇ ਦਿਨ ਬਾਬਿਆਂ ਦਾ ਵੀ ਰੁਝੇਵਾਂ ਸੀ, ਤੇ ਜਿਹੜੀ ਜਿਸ ਤਰ੍ਹਾਂ ਅਸੀਂ ਹਲਵਾਈ ਡਏ, ਹਲਵਾਈ ਵੀ ਨਹੀਂ ਸੀ ਸਾਨੂੰ ਮਿਲੇ, ਇਸ ਕਰਕੇ ਅਸੀਂ 9 ਤਰੀਕ ਨੂੰ ਮਨਾਇਆ ਤੇ ਮਨਾਉਂਦੇ ਅਸੀਂ ਹਰ ਸਾਲ ਹੀ।
ਇਹ ਆਪਣੇ ਕਲੋਨੀ ਦੇ ਸਹਿਯੋਗ ਨਾਲ ਕਿ ਜਾਂ ਆਪਣੇ ਲੈਵਲ ਤੇ?
ਨਹੀਂ ਜੀ, ਇੱਥੇ ਇੱਕ ਹੈਗੀ ਹੈ ਮਧੂਬਨ ਸੁਧਾਰ ਕਮੇਟੀ ਇੱਕ ਬਣੀ ਹੈ।
ਹਾਂ ਹਾਂਜੀ।
ਤੇ ਮਧੂਬਨ ਸੁਧਾਰ ਕਮੇਟੀ ਦਾ ਕੁਲਵਿੰਦਰ ਸਿੰਘ ਪ੍ਰਧਾਨ ਹੈ, ਮੈਂ ਅਮੋਲਕ ਸਿੰਘ ਬਤੌਰ ਮੁੱਖ ਸਕੱਤਰ ਹਾਂ, ਤੇ ਅਸੀਂ ਅੱਗੇ ਲੱਗ ਕੇ ਤੇ ਸਾਰੀ ਕਲੋਨੀ ਦੇ ਸਹਿਯੋਗ ਨਾਲ ਤੇ ਜੇਰ ਨਿਗਰਾਨੀ ਮਧੂਬਨ ਸੁਧਾਰ ਕਮੇਟੀ ਮਨਾਉਂਦੇ ਹਾਂ।
ਠੀਕ ਹੈ।